ਜਲਾਲਾਬਾਦ ਹਲਕੇ ਦੇ ਪਿੰਡ ਖਹਿਰੇਕੀ ਦਾ ਨੌਜਵਾਨ ਤਾਰ ਪਾਰ ਖੇਤੀ ਕਰਦਾ ਕਰਦਾ ਗਲਤੀ ਨਾਲ ਪਾਕਿਸਤਾਨ ਚਲਾ ਗਿਆ। ਪਾਕਿਸਤਾਨੀ ਰੇਂਜਰਾਂ ਨੇ ਕਿਹਾ, ਸਾਡੀ ਗਿਰਫਤ ਵਿੱਚ ਨਹੀਂ ਹੈ, ਪਰ ਪਰਿਵਾਰ ਦਾ ਰੋ ਰੋ ਬੁਰਾ ਹਾਲ ਹੈ। ਗ੍ਰਹਿ ਮੰਤਰਾਲੇ ਤੋਂ ਮੰਗ ਕੀਤੀ ਹੈ ਅਤੇ ਜ਼ਿਲ੍ਹਾ ਪ੍ਰਧਾਨ ਕਾਕਾ ਕੰਬੋਜ ਨੇ ਕੀ ਕੁਝ ਕਿਹਾ।
ਅਸੀਂ ਕਹਿਣਾ ਚਾਹੁੰਦੇ ਵੀ ਸਾਡੀ ਮੰਗ ਹੈ ਵੀ ਸਾਡਾ ਬੇਟਾ ਵਾਪਸ ਆਉਣਾ ਚਾਹੀਦਾ।
ਕਿੰਨੇ ਦਿਨ ਹੋ ਗਏ ਅੱਜ ਘਰੋਂ ਗਿਆ ਨੂੰ?
5 ਦਿਨ ਹੋ ਗਏ, ਸ਼ਨੀਵਾਰ ਦੇ ਗਏ।
ਕਿੰਨਾ ਸਮਾਂ ਹੋ ਗਿਆ ਪਿਛਲਾ ਜਦੋਂ ਦਾ ਖੇਤ ਕੰਮ ਕਰਨ ਜਾਂਦੇ ਸੀ?
ਸਾਨੂੰ 2004 ਦੇ ਅਸੀਂ ਆਏ ਹੋਏ।
ਅੱਛਾ ਜੀ।
ਅਸੀਂ ਉਹ ਜਦੋਂ ਤੋਂ ਜਵਾਨ ਹੋਇਆ, ਉਸ ਤੋਂ ਉਦੋਂ ਦਾ ਜਾਂਦਾ ਕੰਮ। 20 ਸਾਲ ਹੋ ਚੱਲੇ ਨੂੰ ਉਹਨੂੰ ਖੇਤੀ, 6 ਸਾਲ ਤਾਂ ਉਹਨੂੰ ਇਕੱਲੇ ਨੂੰ ਹੋ ਚੱਲੇ ਖੇਤੀ ਕਰਦੇ ਨੂੰ। ਉਹਦੇ ਪਾਪਾ ਨਾਲ ਨਹੀਂ ਜਾਂਦੇ ਸੀ, ਇਕੱਲਾ ਕਰਦਾ ਸੀ।
ਕਿੰਨੀ ਜ਼ਮੀਨ ਉਧਰ ਤੁਹਾਡੀ ਤਾਰਾਂ ਤੋਂ ਪਾਰ?
8 ਕਿੱਲੇ ਹਾਂਜੀ, ਉਧਰ ਆ ਸਾਡੀ ਜ਼ਮੀਨ।
ਸਾਰੀ ਉਧਰ ਹੈ? ਤੇ ਹੁਣ ਕੀ ਮੰਗ ਕਰਦੇ ਹੋ ਸਰਕਾਰ ਤੋਂ?
ਮੰਗ ਅਸੀਂ ਕਰਦੇ ਵੀ ਸਾਡਾ ਬੇਟਾ ਜਲਦੀ ਤੋਂ ਜਲਦੀ ਵਾਪਸ ਆਉਣਾ ਚਾਹੀਦਾ। ਸਾਡਾ ਛੋਟਾ ਜਿਹਾ ਬੱਚਾ।
ਕੀ ਨਾਂ ਹੈ ਤੁਹਾਡਾ?
ਅਮਨਦੀਪ ਕੌਰ।
ਤੁਸੀਂ ਮਾਤਾ ਹੋ?
ਹਾਂਜੀ, ਮੈਂ ਉਹਨਾਂ ਦੀ ਮਾਤਾ।
ਕਿੰਨੇ ਬੇਟੇ ਆ ਤੁਹਾਡੇ?
ਸਾਡਾ ਇੱਕ ਬੇਟਾ ਹੈ, ਇੱਕ ਬੇਟੀ।
ਅੱਛਾ।
ਬੇਟਾ ਵੱਡਾ ਹੈ, ਬੇਟੀ ਛੋਟੀ।
ਬੇਟੇ ਦਾ ਨਾਮ ਅੰਮ੍ਰਿਤਪਾਲ ਸਿੰਘ ਹੈ।
ਜੀ।
ਜੋ ਸਾਡੀ ਜ਼ਮੀਨ ਤਾਰਬੰਦੀ ਤੋਂ ਅੰਦਰ ਇਹ ਪੈਂਦੀ ਹੈ।
ਜੀ।
ਰਾਣਾ ਪੋਸਟ ਦੇ ਵਿੱਚ 223 ਨੰਬਰ 1 ਗੇਟ ਤੇ ਆ। ਰੈਗੂਲਰ ਤਰ੍ਹਾਂ ਅਸੀਂ ਅੱਜ ਵੀ ਉਸ ਦਿਨ ਵੀ ਖੇਤੀ ਕਰਨ 21 ਜੂਨ ਨੂੰ ਬੇਟਾ ਗਿਆ ਹੈ, ਜੋ ਲਗਭਗ 12 ਵਜੇ ਦੇ ਪਾਰ ਉਹਨਾਂ ਨੇ ਅੰਦਰ ਐਂਟਰ ਕੀਤੀ ਹੈ। ਸਾਰਾ ਦਿਨ ਬੱਚੇ ਨੇ ਕੰਮ ਕੀਤਾ, ਪੜੋਸੀਆਂ ਨੂੰ ਦੱਸਿਆ, ਚਾਹ ਵੀ ਪੀਤੀ ਹੈ।
ਜੀ।
ਕੰਮਕਾਰ ਤੋਂ ਵੀ ਬੱਚਾ ਬਿਲਕੁਲ ਸਹੀ ਸੀ। ਤਾਂ ਲਾਸਟ ਵਾਰ ਉਹਨੂੰ ਜਦ ਵੇਖਿਆ ਗਿਆ ਤਾਂ ਉਹ ਆਪਦੀ ਜ਼ਮੀਨ ਨੂੰ ਗੇੜਾ ਲਗਾ ਰਿਹਾ ਸੀ ਤੇ ਜਦੋਂ ਬਾਰਡਰ ਲਾਈਨ ਤੇ ਗੇੜਾ ਮਾਰਨ ਵਾਸਤੇ ਗਿਆ ਹੈ, ਉਸ ਤੋਂ ਬਾਅਦ ਬੱਚੇ ਦਾ ਕੋਈ ਪੁੱਛ ਦੱਸ ਨਹੀਂ ਸਾਨੂੰ ਪਤਾ ਲੱਗਾ ਵੀ ਬੱਚਾ ਕਿਵੇਂ ਚਲਾ ਗਿਆ ਜਾਂ ਕੀ ਹੋਇਆ।
ਇਹ ਕੋਈ ਵਹੀਕਲ ਲੈ ਕੇ ਗਿਆ ਸੀ, ਪੈਦਲ ਗਿਆ ਸੀ?
ਘਰ ਤੋਂ ਵਹੀਕਲ ਲੈ ਕੇ ਜਾਂਦੇ ਨੇ ਜੀ।
ਹਾਂਜੀ।
ਜੋ ਗੇਟ ਦੇ ਬਾਹਰਲੇ ਪਾਸੇ ਰੁਕ ਕੇ ਜਾਂਦਾ ਵਹੀਕਲ।
ਕਿਹੜਾ ਵਹੀਕਲ ਲੈ ਕੇ ਗਏ ਸੀ?
ਮੋਟਰਸਾਈਕਲ ਲੈ ਕੇ ਗਿਆ ਸੀ ਸਰ।
ਮੋਟਰਸਾਈਕਲ।
ਹਾਂਜੀ ਸਰ।
ਤੁਹਾਨੂੰ ਕਦੋਂ ਪਤਾ ਲੱਗਦਾ?
ਸਾਨੂੰ ਸ਼ਾਮ ਨੂੰ ਜੋ ਗੇਟ ਕਮਾਂਡਰ ਉੱਥੇ ਬੈਠੇ ਬੀਐਸਐਫ ਦੇ, ਉਹਨਾਂ ਨੇ ਸਾਨੂੰ ਫੋਨ ਤੇ ਇੰਟੈਲੀਜੈਂਟ ਕੀਤਾ ਵੀ ਤੁਹਾਡਾ ਬੇਟਾ ਸਾਈਨ ਨਹੀਂ ਕਰਕੇ ਗਿਆ ਤਾਂ ਕਿੱਥੇ ਆ?
ਹਾਂਜੀ।
ਉਹ ਭਾਜ ਦੌੜ ਕਰਨ ਤੋਂ ਬਾਅਦ ਸਾਨੂੰ ਪਤਾ ਲੱਗਾ ਕਿ ਬੇਟਾ ਤਾਂ ਤਾਰਬੰਦੀ ਤੋਂ ਅੰਦਰ ਬਾਹਰ ਹੀ ਨਹੀਂ ਆਇਆ, ਕਿਸੇ ਨੇ ਉਸ ਨੂੰ ਦੇਖਿਆ ਹੀ ਨਹੀਂਗਾ ਵੀ ਆਇਆ ਹੈ।
ਤੁਹਾਨੂੰ ਕੀ ਲੱਗਦਾ ਕਿੱਥੇ ਗਏ?
ਦੇਖੋ ਜੀ, ਜਦੋਂ ਨਾ ਬੱਚਾ ਮਿਲਿਆ ਤਾਂ ਅਸੀਂ BSF ਦੇ ਕੋਲ ਗਏ। BSF ਨੇ ਸਾਡਾ ਬਿਲਕੁਲ ਮੌਕੇ ਤੇ ਸਾਥ ਦੇ ਕੇ ਉਸੇ ਟਾਈਮ ਗੇਟ ਖੋਲ੍ਹ ਕੇ ਸਰਚ ਕੀਤੀ ਅੰਦਰਲੇ ਪਾਸੇ, ਕਿਉਂਕਿ ਜੇ ਹਨੇਰਾ ਪੈ ਜਾਂਦਾ, ਕਈ ਵਾਰ ਬੱਚੇ ਨੂੰ ਸੱਪ ਲੜ ਜੇ ਜਾਂ ਕੁਝ ਵੀ ਹੋ ਸਕਦਾ ਸੀ।
ਜੀ।
ਤੇ ਹਨੇਰਾ ਹੋਣ ਤੋਂ ਬਾਅਦ ਸਾਨੂੰ ਕੋਈ ਵੀ ਉਹਦੀ ਭਾਲ ਨਹੀਂ ਹੋਣੀ ਸੀ।
ਜੀ।
ਤਾਂ ਜੋ ਪ੍ਰਸ਼ਾਸਨ ਨੇ ਮਿੰਟੋ ਮਿੰਟੀ ਜਾ ਕੇ BSF ਨੇ ਸਾਰੀ ਸਰਚ ਕੀਤੀ। ਸਰਚ ਕਰਨ ਤੋਂ ਬਾਅਦ ਉਹਨਾਂ ਨੇ ਸਾਨੂੰ ਦੱਸਿਆ ਕਿ ਜੇ ਬੱਚੇ ਦੇ ਪੈਰ ਨੇ ਉਹ ਪਾਕਿਸਤਾਨ ਵੱਲ ਜਾ ਚੁੱਕੇ ਹਨ।
ਉਧਰਲੀ ਆਰਮੀ ਨਾਲ ਕੋਈ ਮੀਟਿੰਗ ਕੀਤੀ BSF ਦੇ ਵੱਲੋਂ?
ਪੈੜਾਂ ਸਰ ਉੱਧਰ ਲੱਗੀਆਂ ਹੋਈਆਂ ਸੀ।
ਜੀ।
ਉਸ ਤੋਂ ਬਾਅਦ ਰਾਤ CO ਸਾਹਿਬ ਆਏ, ਅਰਜੂਡੈਂਟ ਸਾਹਿਬ ਆਏ, ਤਾਂ BSF ਨੇ ਸਾਡਾ ਰਾਤ 11 ਵਜੇ ਤੱਕ ਪਾਕਿਸਤਾਨ ਨਾਲ ਮੇਲ ਕਰਦੇ ਰਹੇ।
ਜੀ।
ਜ਼ਿਆਦਾ ਸਮਾਂ ਹੋਣ ਕਰਕੇ ਪਾਕਿਸਤਾਨ ਨੇ ਸਾਡੇ ਨਾਲ ਮੇਲ ਨਹੀਂ ਕੀਤਾ।
ਜੀ।
ਉਸ ਤੋਂ ਬਾਅਦ ਸਵੇਰ 4 ਵਜੇ ਪਾਕਿਸਤਾਨ ਨੇ ਮੇਲ ਕੀਤਾ ਅਤੇ 3:15 ਵਜੇ
ਸ਼ਾਮ ਨੂੰ ਟਾਈਮ
ਮੀਟਿੰਗ ਹੋਈ, ਜਿਹਦੇ ਵਿੱਚ ਪਾਕਿਸਤਾਨ ਦੇ ਉੱਚ ਅਧਿਕਾਰੀ ਵੀ ਆਏ, ਅਫਸਰ ਵੀ ਆਏ।
ਜੀ। ਜੀ।
ਤਾਂ ਉਹਦੇ ਵਿੱਚ ਸਾਨੂੰ ਉਹਨਾਂ ਨੇ ਇਹ ਦੱਸਿਆ, ਬੱਚਾ ਆ ਜ਼ਰੂਰ ਗਿਆ ਸੀ ਪਾਕਿਸਤਾਨ ਦੇ ਵਿੱਚ, ਪਰ ਲੇਕਿਨ ਸਾਨੂੰ ਨਹੀਂ ਮਿਲ ਰਿਹਾ।
ਇਹ ਪਾਕਿਸਤਾਨ ਦੇ ਅਧਿਕਾਰੀਆਂ ਨੇ ਕਿਹਾ?
ਹਾਂਜੀ ਸਰ।
ਅੱਛਾ।
ਵੀ ਸਾਡੇ ਕੋਲ ਨਹੀਂ ਅਜੇ ਤੱਕ ਤੁਹਾਡਾ ਬੱਚਾ ਮਿਲਿਆ।
ਜੀ।
ਵੀ ਆ ਜ਼ਰੂਰ ਗਿਆ, ਜੋ ਕਿ ਪੈਰਾਂ ਦੇ ਨਿਸ਼ਾਨ ਜੋ ਪਾਕਿਸਤਾਨ ਵੱਲ ਜਾ ਰਹੇ ਸਨ, ਇਸ ਕਾਰਨ ਉਹਨਾਂ ਨੇ ਮਤਲਬ ਕਿ ਸਾਨੂੰ ਇਹ ਚੀਜ਼ ਦੱਸਿਆ।
ਜੀ। ਜੀ। ਫਿਰ ਉਸ ਤੋਂ ਬਾਅਦ ਤੁਸੀਂ ਕੋਈ ਅਧਿਕਾਰੀਆਂ ਨਾਲ ਗੱਲਬਾਤ ਕੀਤੀ, ਉੱਚ ਅਧਿਕਾਰੀਆਂ ਨਾਲ?
ਤਾਂ ਹਾਂਜੀ ਸਰ, DI ਸਾਹਿਬ ਨਾਲ ਮੀਟਿੰਗ ਹੋਈ ਏ, CO ਸਾਹਿਬ ਨਾਲ ਮੀਟਿੰਗ ਹੋਈ ਏ।
ਜੀ। ਜੀ।
ਉਹ ਮੌਕੇ ਤੇ ਆਏ ਨੇ ਗਰਾਊਂਡ ਲੈਵਲ ਤੇ, ਉਹਨਾਂ ਨੇ ਸਾਡਾ ਬੜਾ ਹੀ ਜ਼ਿਆਦਾ ਸਾਥ ਦਿੱਤਾ। ਜਿੰਨਾ ਅਸੀਂ ਕਹਿ ਦਈਏ BSF ਨੇ ਸਾਡਾ ਓਨਾ ਸਾਥ ਦਿੱਤਾ। ਬਿਲਕੁਲ ਦਿਨ ਪਰ ਰਾਤ ਹੋ ਕੇ ਸਾਡੇ ਨਾਲ ਖਲੋਤੇ ਹੋਏ ਹਨ। ਹੁਣ ਵੀ ਲਗਭਗ 4 ਦਿਨ ਹੋ ਚੁੱਕੇ ਨੇ ਇਸ ਗੱਲ ਨੂੰ। 21 ਜੂਨ ਨੂੰ ਬੇਟਾ ਗਿਆ ਸੀ, ਤਾਂ ਲਗਭਗ ਡੇਲੀ ਮੀਟਿੰਗ ਪਾਕਿਸਤਾਨ ਨਾਲ।
ਕੀ ਨਾਮ ਕੀ ਹੈ ਨੌਜਵਾਨ ਦਾ, ਉਮਰ ਕਿੰਨੀ ਹੈ?
23 ਸਾਲ ਉਮਰ ਹੈ ਜੀ ਉਹਨਾਂ ਦੀ।
ਜੀ।
ਬੇਟੇ ਦਾ ਨਾਮ ਅੰਮ੍ਰਿਤਪਾਲ ਸਿੰਘ ਹੈ ਜੀ।
ਏਜ, ਉਮਰ ਕਿੰਨੀ ਹੈ?
23 ਸਾਲ ਸਰ।
ਸ਼ਾਦੀशुਦਾ ਨੇ?
ਹਾਂਜੀ ਸਰ, ਇੱਕ ਬੱਚਾ ਉਹਨਾਂ ਦਾ ਸਿਰਫ 2.5-3 ਮਹੀਨਿਆਂ ਦਾ।
ਅੱਛਾ ਜੀ।
ਹਾਂਜੀ ਸਰ।
ਕੀ ਹੁਣ ਤੁਸੀਂ ਮੰਗ ਕੀ ਕਰਦੇ?
ਅਸੀਂ ਮੰਗ ਕਰਨਾ ਚਾਹੁੰਦੇ ਹਾਂ ਸੈਂਟਰ ਸਰਕਾਰ ਤੋਂ, ਪ੍ਰਸ਼ਾਸਨ ਤੋਂ, ਉੱਚ ਅਧਿਕਾਰੀਆਂ ਤੋਂ ਕਿ ਸਾਡੇ ਬੱਚੇ ਨੂੰ ਪਾਕਿਸਤਾਨ ਦੇ ਵਿੱਚੋਂ ਲੱਭ ਕੇ ਸਾਡੇ ਹਵਾਲੇ ਕੀਤਾ ਜਾਵੇ।
ਕਿੰਨੀ ਉਧਰ ਜ਼ਮੀਨ ਹੈ ਤੁਹਾਡੀ ਤਾਰੋਂ ਪਾਰ ਵਿੱਚ?
ਸਾਡੇ 8.5 ਏਕੜ ਜੀ ਤਾਰਬੰਦੀ ਦੇ ਅੰਦਰ ਜ਼ਮੀਨ।
ਕਿੰਨੇ ਚਿਰ ਤੋਂ ਤੁਸੀਂ ਉੱਥੇ ਵਾਹੀ ਕਰ ਰਹੇ ਹੋ?
ਅਸੀਂ 2004 ਤੋਂ ਵਾਹੀ ਕਰ ਰਹੇ ਹਾਂ ਜੀ ਉੱਥੇ।
ਟੋਟਲ ਹੀ ਤੁਹਾਡੀ ਜ਼ਮੀਨ ਉੱਧਰ ਹੈ?
ਹਾਂਜੀ ਸਰ, ਸਾਡੀ ਜੋ ਵੀ ਤਾਰਬੰਦੀ ਦੇ ਅੰਦਰ ਹੀ ਜ਼ਮੀਨ ਟੋਟਲ ਜੀ।
ਕੀ ਪਹਿਲਾਂ ਵੀ ਤੁਹਾਡਾ ਬੇਟਾ ਅੰਮ੍ਰਿਤਪਾਲ ਪਹਿਲਾਂ ਵੀ ਜਾਂਦਾ ਹੈ ਤਾਰ ਤੋਂ ਪਾਰ?
ਹਾਂਜੀ ਬਿਲਕੁਲ, ਸਾਰੀ ਖੇਤੀ ਉਹ ਸਾਂਭਦਾ ਜੀ।
ਅੱਛਾ, ਖੇਤੀ ਹੋ
ਖੇਤੀ ਉਹ ਸਾਂਭਦਾ ਜੀ। BA ਕਰਕੇ ਉਸ ਤੋਂ ਬਾਅਦ ਉਹਨੇ 5 ਸਾਲ ਤਾਂ ਮੈਨੂੰ ਲਗਾਤਾਰ ਹੋ ਗਏ, ਮੈਂ ਖੇਤ ਜਾ ਕੇ ਨਹੀਂ ਦੇਖਿਆ, ਇੱਕ ਦੋ ਵਾਰ ਸਾਲ 'ਚ ਜਾਂਦਾ ਬਸ ਜੀ।
ਉਹ ਤਾਂ ਠੀਕ ਰਹਿੰਦਾ ਸੀ ਮਾਨਸਿਕ ਤੌਰ?
ਬਿਲਕੁਲ ਜੀ ਸਰ, ਰਾਤ ਘਰ 'ਚ ਥੋੜੀ ਮੋਟੀ ਬਹਿਸ ਹੋਈ ਉਹਨਾਂ ਦੀ, ਮੀਆਂ ਬੀਵੀ ਦੀ। ਕੋਈ ਜਾਡੀ ਇਹੋ ਜਿਹੀ ਵੱਡੀ ਗੱਲ ਨਹੀਂ ਹੈਗੀ, ਕੋਈ ਵੀ ਚੱਕਰ ਇਹੋ ਜਿਹਾ ਨਹੀਂ ਹੈਗਾ ਵੀ ਜਿਹੜਾ ਉਸ ਮਸਲੇ ਤੇ ਵੀ ਜਾ ਸਕਦਾ ਬੱਚਾ। ਅਸੀਂ ਜੋ ਅਰਮਾਨ ਨੇ ਸਾਡੇ ਵੀ ਉਸ ਦਿਨ ਗਰਮੀ ਬਹੁਤ ਜ਼ਿਆਦਾ ਪਈ ਸੀ, ਕਿਉਂਕਿ BSF ਸਾਨੂੰ ਧੁੱਪ ਦੇ ਸਮੇਂ ਦੇ ਵਿੱਚ ਹੀ ਕੰਮ ਕਰਨ ਨੂੰ ਸਮਾਂ ਮਿਲਦਾ ਹੈ, ਕਿਉਂ 9 ਤੋਂ 5 ਮਿਲਦਾ ਤੇ ਗਰਮੀ ਦਾ ਸੀਜ਼ਨ ਹੁੰਦਾ ਹੈ।
ਸਾਨੂੰ ਮਹਿਸੂਸ ਹੋਇਆ ਵੀ ਸਾਡੇ ਬੱਚੇ ਨੂੰ ਗਰਮੀ ਦਾ ਜਾਂ ਸਮਝ ਲਓ ਵੀ ਚੱਕਰ ਆਇਆ ਜਾਂ ਕੁਝ ਵੀ ਆਇਆ ਜਾਂ ਬੀਪੀ ਵਧਣ ਦਾ ਕੁਝ ਵੀ ਹੁਣ ਕਾਰਨ ਸਮਝ ਸਕਦੇ ਹਾਂ ਵੀ ਬੱਚਾ ਕਿਉਂ ਲੰਘਿਆ, ਲੇਕਿਨ ਸਾਡਾ ਬੱਚਾ ਕੋਈ ਵੀ ਗਲਤ ਅਨਸਰਾਂ ਨਾਲ ਨਹੀਂ ਮਿਲਿਆ ਸੀ ਕਿਸੇ ਪਾਸਿਓਂ ਵੀ।
ਜਾਂ ਬੀਪੀ ਵਧਣ ਦਾ ਕਾਰਨ ਕੋਈ ਬਣ।
ਪ੍ਰਸ਼ਾਸਨ, ਕੋਈ ਵੀ ਅਧਿਕਾਰੀ ਆਪਣੀ ਪੜਤਾਲ ਕਰ ਸਕਦਾ ਪਿੰਡ ਖੈਰੇਕਾਂ ਦੇ ਵਿੱਚੋਂ ਆ ਕੇ ਵੀ ਸਾਡਾ ਇਹੋ ਜਿਹਾ ਕੋਈ ਵੀ ਲਿੰਕ ਨਹੀਂ ਸੀ ਕਿਸੇ ਨਾਲ ਵੀ।
ਮੁੰਡਾ ਬਹੁਤ ਮਿਹਨਤੀ ਸੀ ਜੀ, ਬਹੁਤ ਮਿਹਨਤ ਕਰਦਾ ਹੈ ਨਾ। ਆਪਦਾ ਪਿੰਡ ਵਿੱਚ ਉਪਰਾਲਾ ਕੀਤਾ ਹੈ, ਇੱਕ ਬੂਮ ਬਣਾਇਆ ਹੈ, ਹੋਰ ਵੀ ਟਰੈਕਟਰ ਦੇ ਸੰਦ ਬਣਾਏ ਹੋਏ ਨੇ। ਸਾਰਾ ਦਿਨ ਯਾਨੀ ਕਿ ਉਹ ਬੂਮ ਤੇ ਸਪਰੇਅ ਵੀ ਕਰਦਾ ਹੈ ਤੇ ਨਾਲ ਜਾ ਕੇ ਵਗੈਰਾ ਗੋਹੇ ਦੀਆਂ ਟਰਾਲੀਆਂ ਭਰਨੀਆਂ ਹੁੰਦੀਆਂ, ਉਹਨੂੰ ਮਸ਼ੀਨ ਬਣਾਈ ਹੋਈ ਹੈ ਉਹਦੇ ਨਾਲ। ਤੇ ਸਾਰੇ ਪਿੰਡ ਵਿੱਚ ਮਿਲਣ ਵਰਤਨ ਬਹੁਤ ਜ਼ਿਆਦਾ ਹੈਗਾ ਸੀ ਇਹਦਾ, ਤੇ ਹਰੇਕ ਬੰਦੇ ਨੂੰ ਵਧੀਆ ਬੁਲਾਣਾ, ਸਾਰਾ ਦਿਨ ਖੇਤੀ 'ਚ ਕੰਮ ਕਰਨਾ, ਤੇ ਨਾਲ ਰਹਿੰਦਾ ਸੀ ਸਾਰੇ ਬਾਪ ਦੇ।
ਕੀ ਮੰਗ ਕਰਦੇ ਹੋ ਤੁਸੀਂ?
ਹਾਂਜੀ, ਅਸੀਂ ਸਰਕਾਰ ਤੋਂ ਮੰਗ ਕਰਨੇ ਆ, ਗ੍ਰਹਿ ਮੰਤਰਾਲੇ ਤੋਂ, ਸਾਡਾ ਬੱਚਾ ਸਾਨੂੰ ਵਾਪਸ ਦਵਾਇਆ ਜਾਵੇ।
ਕੀ ਮੰਗ ਕਰਦੇ ਹੋ ਤੁਸੀਂ? ਗ੍ਰਹਿ ਮੰਤਰਾਲੇ ਨੂੰ ਕੋਈ ਭੇਜੀ ਚਿੱਠੀ?
ਹਾਂ, ਫੈਕਸ ਕੀਤੀਆਂ ਹੋਈਆਂ ਨੇ ਜੀ, ਉਹਨਾਂ ਚਿੱਠੀਆਂ ਭੇਜੀਆਂ ਹੋਈਆਂ ਨੇ ਜੀ ਉਹਨਾਂ ਨੂੰ।
ਸਭ ਤੋਂ ਪਹਿਲਾਂ ਸਾਰੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ, ਇਸ ਟਾਈਮ ਪਰਿਵਾਰ ਤੇ ਬਹੁਤ ਬਹੁਤ ਦੁੱਖ ਦੀ ਘੜੀ ਏ। ਬੱਚਾ ਤਾਂ ਇੱਕ ਘੰਟਾ ਵੀ ਜਿਹੜਾ ਘਰੇ ਨਾ ਆਵੇ ਤਾਂ ਮਾਂ ਨੂੰ ਕੁਝ ਹੋਣ ਲੱਗ ਪੈਂਦਾ ਵੀ ਮੇਰਾ ਬੇਟਾ ਕਿੱਥੇ ਗਿਆ। ਹੁਣ ਹਰ ਟਾਈਮ, ਹਰ ਪਲ, ਇੱਕ ਇੱਕ ਮਿੰਟ ਜਿਹੜਾ ਉਹ ਵੱਢ ਕੇ ਖਾ ਰਿਹਾ ਹੈ ਔਰ ਚਿੰਤਾ ਦਾ ਵਿਸ਼ਾ ਬਣਿਆ ਹੋਇਆ ਹੈ। ਜਿਵੇਂ ਕਿ ਲੜਕੇ ਦੇ ਫਾਦਰ ਸਾਹਿਬ ਨੇ, ਸਰਦਾਰ ਯੁਵਰਾਜ ਸਿੰਘ ਜੀ ਨੇ ਤੁਹਾਨੂੰ ਦੱਸਿਆ ਹੀ ਹੈ ਸਾਰੀ ਗੱਲ। ਔਰ ਮੈਂ ਤੁਹਾਨੂੰ ਸਾਰਿਆਂ ਨੂੰ ਇੱਕ ਇਹ ਬਹੁਤ ਸਿਰ ਕੱਢ ਇੱਥੋਂ ਦੇ ਸਾਰੇ ਇਲਾਕੇ ਦੇ, ਇਹ ਹਲਕਾ ਗੁਰੂ ਸਾਹਿਬ ਪੈ ਜਾਂਦਾ ਪਿੰਡ ਖੈਰੇ ਕੀ ਉਤਾੜ, ਔਰ ਇਹ ਬੜੇ ਸਿਰ ਕੱਢ ਆਗੂ ਨੇ ਇੱਥੋਂ ਦੇ ਕਿਸਾਨ ਯੂਨੀਅਨ ਦੇ ਵੀ। ਅੱਜ ਤੁਸੀਂ ਵੇਖੋ, ਸਾਰਾ ਪਿੰਡ ਅੱਜ ਇਕੱਠਾ ਹੈ ਔਰ ਇੱਕ ਪਿੰਡ ਨਹੀਂ, ਚਾਰ ਪੰਜ ਪਿੰਡਾਂ ਦੀਆਂ ਜਿਹੜੀਆਂ ਪੰਚਾਇਤਾਂ ਨੇ ਔਰ ਸਾਰਾ ਇਲਾਕਾ ਇਹਨਾਂ ਦੇ ਨਾਲ ਖੜਿਆ ਕਿ ਇਹਨਾਂ ਨੇ ਹਮੇਸ਼ਾ ਇਮਾਨਦਾਰੀ ਦੇ ਨਾਲ ਕੰਮ ਕੀਤਾ ਔਰ ਲੋਕਾਂ ਦੇ ਨਾਲ ਦੁੱਖ ਸੁੱਖ ਦੇ ਵਿੱਚ ਹਮੇਸ਼ਾ ਖੜੇ ਰਹੇ ਨੇ। ਤਾਂ ਮੈਂ ਜਦੋਂ ਸਰਦਾਰ ਸਾਹਿਬ ਮੇਰੇ ਕੋਲ ਆਏ ਪਰਸੋਂ ਸ਼ਾਮ ਨੂੰ, ਮੈਂ ਨਾਲ ਦੀ ਨਾਲ ਜਿਸ ਦਿਨ ਬੱਚਾ ਗਿਆ ਉਸ ਤੋਂ ਅਗਲੇ ਦਿਨ ਹੀ, ਉਸੇ ਦਿਨ ਹੀ ਮੈਨੂੰ ਲੱਗਦਾ ਰਾਤੀ 10:30 ਵਜੇ ਇਹਨਾਂ ਦਾ ਰਿਸ਼ਤੇਦਾਰ ਉੱਥੇ ਜਲਾਲਾਬਾਦ, ਕੀ ਨਾਂ ਸੀ ਉਹਦਾ?
ਗੁਰਪ੍ਰੀਤ ਜੀ।
ਗੁਰਪ੍ਰੀਤ ਜੀ, ਉਹ ਮੇਰੇ ਕੋਲ ਆਏ ਸੀ ਕਿ ਮੈਂ ਉਹਨਾਂ ਦੇ ਕੋਲੇ ਬਹਿ ਕੇ ਗ੍ਰਹਿ ਵਿਭਾਗ ਦੇ ਵਿੱਚ ਗੱਲ ਕੀਤੀ ਔਰ ਉਹਨਾਂ ਨੂੰ ਉਸੇ ਵੇਲੇ ਮੇਲ ਕਰਾਈ। ਦੂਸਰੇ ਦਿਨ ਜਾਖੜ ਸਾਹਿਬ ਦਾ ਕਾਲ ਆਈ, ਇਹਨਾਂ ਨਾਲ ਗੱਲ ਵੀ ਹੋਈ ਹੈ ਸਾਡੇ ਪੰਜਾਬ ਪ੍ਰਧਾਨ ਮਾਨਯੋਗ ਸੁਨੀਲ ਜਾਖੜ ਜੀ ਨਾਲ, ਔਰ ਮੈਂ ਜਾ ਕੇ ਆਈਜੀ ਸਾਹਿਬ ਨਾਲ ਗੱਲ ਕੀਤੀ ਜਿਹੜੇ ਆਪਣੇ ਆਈਜੀ ਅਬੋਹਰ ਡਿਵੀਜ਼ਨ ਦੇ ਲੱਗਦੇ ਨੇ, ਔਰ ਆਈਜੀ ਸਾਹਿਬ ਨੇ ਫੌਰਨ ਤੌਰ ਤੇ ਉਸੇ ਵੇਲੇ ਉਹਨਾਂ ਵੱਲੋਂ ਕਿਤੇ ਵੀ ਕੁਤਾਹੀ ਨਹੀਂ ਕੀਤੀ ਗਈ। ਉਹ ਕਹਿੰਦੇ, "ਪ੍ਰਧਾਨ ਜੀ, ਆਪ ਅਭੀ ਇਧਰ ਆ ਜਾਓ।" ਫਿਰ 9 ਵਜੇ, 9:15 ਵਜੇ ਉਹਨਾਂ ਸੱਦਿਆ ਵੀ ਹੈ ਔਰ ਸਾਰੀ ਪੰਚਾਇਤ ਨਾਲ ਬਹਿ ਕੇ ਪੂਰੀ ਉਹਨਾਂ ਗੱਲ ਕੀਤੀ ਔਰ ਪੂਰਾ ਕੋਆਪਰੇਟ ਕੀਤਾ ਵੀ ਆਪਾਂ ਇਹ ਨਹੀਂ ਕਹਿ ਸਕਦੇ ਵੀ BSF ਵੱਲੋਂ ਜਾਂ ਸਾਡੇ ਦੇਸ਼ ਦੇ ਜਵਾਨਾਂ ਵੱਲੋਂ ਵੀ ਕਿਤੇ ਵੀ ਕੋਈ ਕਮਜ਼ੋਰੀ ਵਿਖਾਈ ਗਈ ਹੈ। ਪੂਰਾ ਜਿਹੜਾ ਉਹ ਆਪਦੇ ਵੱਲੋਂ ਯਤਨ ਕਰ ਰਹੇ ਨੇ ਤੇ ਹੁਣ ਸਾਡੀ ਪੂਰੀ ਕੋਸ਼ਿਸ਼ ਜਾਰੀ ਹੈ। ਕੱਲ ਵੀ ਜਾਖੜ ਸਾਹਿਬ ਨੇ ਗ੍ਰਹਿ ਵਿਭਾਗ ਦੇ ਵਿੱਚ ਗੱਲ ਕੀਤੀ ਹੈ ਤੇ ਸਾਨੂੰ ਪੂਰੀ ਉਮੀਦ ਹੈ ਕਿ ਬੱਚਾ ਸਾਡਾ ਜਲਦੀ ਤੋਂ ਜਲਦੀ ਜਿਹੜਾ ਅੰਮ੍ਰਿਤਪਾਲ ਇੱਥੇ ਘਰ ਦੇ ਵਿੱਚ ਪਹੁੰਚੇ। ਤੇ ਅੱਜ ਤੁਹਾਨੂੰ ਸਾਰਿਆਂ ਨੂੰ ਇਸੇ ਗੱਲੋਂ ਹੀ ਤਕਲੀਫ ਦਿੱਤੀ ਹੈ ਕਿ ਗੱਲ ਸਾਰਿਆਂ ਤੱਕ ਜਿਹੜਾ ਏਰੀਆ ਦੇ ਵਿੱਚ ਜਾਵੇ ਤੇ ਲੋਕਾਂ ਨੂੰ ਪਤਾ ਲੱਗੇ ਕਿ ਆਹ ਜਿਹੜਾ ਮਸਲਾ ਹੋਇਆ ਹੈ, ਤੇ ਤਾਂ ਕਿ ਕਿਤੇ ਨਾ ਕਿਤੇ ਕੋਈ ਸੁਰਾਗ ਮਿਲ ਸਕੇ ਬੱਚੇ ਦਾ, ਕੋਈ ਨੂੰ ਕੋਈ ਪਤਾ ਲੱਗ ਸਕੇ, ਕਿਉਂਕਿ ਮੀਡੀਆ ਜਰੀਏ ਵੀ ਕਈ ਵਾਰੀ ਖਬਰਾਂ ਸੁਣ ਕੇ ਕੋਈ ਪਤਾ ਲੱਗ ਜਾਂਦਾ ਹੈ ਵੀ ਭਾਈ ਬੱਚਾ ਤੁਹਾਡਾ ਕਿੱਥੇ ਹੈ। ਤੇ ਤੁਹਾਡੇ ਸਾਰਿਆਂ ਦਾ, ਤੁਸੀਂ ਇੱਥੇ ਸਾਰੇ ਅੱਜ ਪਹੁੰਚੇ ਜੇ, ਤੁਹਾਡਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ ਔਰ ਸਾਰੇ ਦੁਆ ਵੀ ਕਰਿਓ ਵੀ ਜਲਦੀ ਤੋਂ ਜਲਦੀ ਇਸ ਮਾਂ ਦਾ ਬੱਚਾ, ਇਸ ਬਾਪ ਦਾ ਬੱਚਾ ਅੰਮ੍ਰਿਤਪਾਲ ਆਪਦੇ ਘਰ ਵਿੱਚ ਪਰਤੇ ਤੇ ਉਹੀ ਖੁਸ਼ੀਆਂ ਰੌਣਕਾਂ ਇਸ ਘਰ ਦੇ ਵਿੱਚ ਦੁਬਾਰਾ ਆਉਣ।
ABN news channel देखने वाले सभी दर्शकों से हम अपील करते हैं कि ABN news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।